ਜਸਬੀਰ ਭੁੱਲਰ ਦੀ ਪੁਸਤਕ ਆਲੇ ਭੋਲੇ ਦਾ 19ਵਾਂ ਅੰਕ। ਝੁੰਡ ਦੇ ਅੱਗੇ ਅੱਗੇ ਬੁੱਢੀ ਹੱਥਣੀ ਮਸਤ ਚਾਲ ਤੁਰੀ ਜਾ ਰਹੀ ਸੀ। ਉਹ ਅਚਾਨਕ ਠਠੰਬਰ ਕੇ ਖਲੋ ਗਈ। ਉਹਦੇ ਪਿੱਛੇ ਬਾਕੀ ਹੱਥਣੀਆਂ, ਕੱਬਾ ਹਾਥੀ ਤੇ ਬਾਲ ਹਾਥੀ ਵੀ ਖਲੋ ਗਏ। ਉਹਨਾਂ ਹੈਰਾਨ ਹੋ ਕੇ ਵੇਖਿਆ, ਜੰਗਲ ਅਚਾਨਕ ਮੁੱਕ ਗਿਆ ਸੀ। ਉਹ ਆਪਣੀ ਆਦਤ ਅਨੁਸਾਰ ਜੰਗਲ 'ਚ ਘੁੰਮਦੇ ਰਹਿੰਦੇ ਸੀ, ਪਰ ਜੰਗਲ ਇਸ ਤਰ੍ਹਾਂ ਕਦੀ ਨਹੀਂ ਸੀ ਮੁੱਕਾ। ਕੀ ਹੋ ਗਿਆ ਸੀ ਜੰਗਲ ਨੂੰ? ਚਾਂਦਨੀ ਰਾਤ 'ਚ ਦੂਰ ਤੱਕ ਕੱਟੇ ਹੋਏ ਰੁੱਖਾਂ ਦੇ ਮੁੱਢ ਦਿਸ ਰਹੇ ਸਨ। ਥਾਂ-ਥਾਂ ਸ਼ਤੀਰੀਆਂ ਚਿਣੀਆਂ ਹੋਈਆਂ ਸਨ। ਕਈ ਥਾਈਂ ਲੰਮ-ਸਲੰਮੇ ਤਣੇ ਇੱਕ ਤਰਤੀਬ 'ਚ ਰੱਖੇ ਹੋਏ ਸਨ। ਟੀਨ ਦੀ ਛੱਤ ਹੇਠਾਂ ਲੱਕੜਾਂ ਚੀਰਨ ਵਾਲਾ ਇੱਕ ਵੱਡਾ ਆਰਾ ਸੀ। ਆਰੇ ਦੇ ਨੇੜੇ ਲੱਕੜਾਂ ਦੇ ਅੰਬਾਰ ਲੱਗੇ ਪਏ ਸਨ। ਚੁਫੇਰੇ ਸੁੰਨਸਾਨ ਪਸਰੀ ਹੋਈ ਸੀ। ਲੱਕੜਾਂ ਦੇ ਉਸ ਜ਼ਖੀਰੇ ਦੀਆਂ ਚੌਂ ਨੁੱਕਰਾਂ 'ਚ ਖੂਹਾਂ ਵਰਗੇ ਗੋਲ ਡੂੰਘੇ ਟੈਂਕ ਬਣੇ ਹੋਏ ਸਨ। ਉਹਨਾਂ ਖੂਹਾਂ ਦੁਆਲੇ 3 ਫੁੱਟ ਉੱਚੀ ਸੀਮਿੰਟ ਦੀ ਬਨੇਰੀ ਬਣੀ ਹੋਈ ਸੀ। ਟੈਂਕਾਂ 'ਚ ਪਾਣੀ ਸੀ। ਪਾਣੀ ਦੇ ਭੰਡਾਰ ਅੱਗ ਦੇ ਖ਼ਤਰੇ ਨੂੰ ਧਿਆਨ 'ਚ ਰੱਖ ਕੇ ਬਣਾਏ ਗਏ ਸੀ। ਉਹ ਕੌਣ ਸੀ ਜਿਨ੍ਹਾਂ ਰੁੱਖ ਕੱਟੇ ਸੀ? ਜੰਗਲ ਉਹਨਾਂ ਦਾ ਤਾਂ ਨਹੀਂ ਸੀ। ਕੀ ਉਹ ਜਾਣਦੇ ਨਹੀਂ ਸੀ ਕਿ ਅਸੀਂ ਜੰਗਲ 'ਚ ਰਹਿੰਦੇ ਹਾਂ? ਬੁੱਢੀ ਹੱਥਣੀ ਨੇ ਉਲਝਣ ਜਿਹੀ 'ਚ ਸਾਰੇ ਵਿਸਥਾਰ ਨੂੰ ਵੇਖਿਆ ਤੇ ਵਾਪਸ ਜਾਣ ਲਈ ਮੁੜੀ। ਇੱਕ ਅੱਥਰਾ ਬਾਲ ਹਾਥੀ ਉਤਸੁਕਤਾ 'ਚ ਪਾਣੀ ਵਾਲੇ ਟੈਂਕ ਕੋਲ ਚਲਾ ਗਿਆ। ਉਹਨੇ ਅਗਲੀਆਂ ਗੋਡੜੀਆਂ ਮੂਧੀਆਂ ਮਾਰ ਲਈਆਂ, ਗਾਂਹ ਨੂੰ ਝੁਕ ਕੇ ਸੁੰਡ ਨਾਲ ਪਾਣੀ ਛੋਹਣ ਦਾ ਯਤਨ ਕੀਤਾ। ਪਾਣੀ ਬਹੁਤ ਹੇਠਾਂ ਸੀ। ਉਹਦੀ ਸੁੰਡ ਪਾਣੀ ਤੋਂ ਉਰਾਂ ਰਹਿ ਗਈ। ਉਹ ਕੁਝ ਹੋਰ ਅਗਾਂਹ ਹੋਇਆ, ਪਰ ਪਾਣੀ ਤੇ ਸੁੰਡ ਵਿਚਲੀ ਵਿੱਥ ਵਿੱਚ ਬਹੁਤ ਫ਼ਰਕ ਨਾ ਪਿਆ। ਉਹਨੇ ਅਗਲੀਆਂ ਲੱਤਾਂ ਬਨੇਰੀ ਦੇ ਉੱਤੋਂ ਦੀ ਅੰਦਰ ਬਾਹਰ ਲਮਕਾ ਲਈਆਂ। ਹੁਣ ਉਹ ਆਪਣੀ ਸੁੰਡ ਨੂੰ ਪਾਣੀ ਤੱਕ ਲਿਜਾ ਸਕਦਾ ਸੀ। ਉਹ ਸੁੰਡ ਨੂੰ ਪਾਣੀ ਨਾਲ ਭਰਨ ਲਈ ਕੁਝ ਹੋਰ ਅਗਾਂਹ ਹੋਇਆ ਤੇ ਪਾਣੀ ਵਾਲੇ ਟੈਂਕ 'ਚ ਡਿੱਗ ਪਿਆ। ਛਪਾਕ! ਪਾਣੀ ਉਤਾਂਹ ਨੂੰ ਉਛਲਿਆ। ਝੁੰਡ ਤੁਰਦਾ ਤੁਰਦਾ ਖਲੋ ਗਿਆ। ਉਹ ਨਿੱਕੇ ਹਾਥੀ ਨੂੰ ਮੌਤ ਦੇ ਮੂੰਹ 'ਚ ਛੱਡ ਕੇ ਨਹੀਂ ਸੀ ਜਾ ਸਕਦੇ। ਉਹਨਾਂ ਟੈਂਕ ਦੁਆਲੇ ਘੇਰਾ ਘੱਤ ਲਿਆ। ਹੁਣ ਉਹ ਕੀ ਕਰਨ? ਨਿੱਕੇ ਹਾਥੀ ਨੂੰ ਪਾਣੀ 'ਚੋਂ ਕਿਸ ਤਰ੍ਹਾਂ ਕੱਢਣ? ਉਹਨਾਂ ਨੂੰ ਕੁਝ ਪਤਾ ਨਹੀਂ ਸੀ। ਬਾਲ ਹਾਥੀ ਨੂੰ ਬਚਾਉਣ ਦੀ ਕੋਸ਼ਿਸ਼ 'ਚ ਇੱਕ ਇੱਕ ਕਰਕੇ ਸਾਰੇ ਹਾਥੀ ਟੈਂਕ 'ਚ ਡਿੱਗ ਪਏ। ਹਾਥੀ ਚੰਗੇ ਤੈਰਾਕ ਸਨ। ਉਹ ਕਈ ਘੰਟੇ ਲਗਾਤਾਰ ਤਰਦੇ ਰਹਿ ਸਕਦੇ ਸਨ, ਪਰ ਉਹਨਾਂ ਦੀ ਤਾਕਤ ਨੇ ਆਖਰ ਤਾਂ ਜਵਾਬ ਦੇਣਾ ਸੀ। ਉਹ ਤੋਂ ਪਿੱਛੋਂ ਇੱਕ ਇੱਕ ਕਰਕੇ ਸਾਰਿਆਂ ਨੇ ਡੁੱਬਣਾ ਸੀ ਤੇ ਇਸ ਤਰ੍ਹਾਂ ਬੁੱਢੀ ਹੱਥਣੀ ਦੇ ਝੁੰਡ ਦਾ ਨਾਮੋ ਨਿਸ਼ਾਨ ਮਿਟ ਜਾਣਾ ਸੀ। ਬੁੱਢੀ ਹੱਥਣੀ ਸਥਿਤੀ ਦੀ ਭਿਆਨਕਤਾ ਭਾਂਪ ਕੇ ਸਹਿਮ ਗਈ। ਉਹਨੇ ਸੁੰਡ ਉੱਪਰ ਚੁੱਕੀ, ਸਹਾਇਤਾ ਲਈ ਪੂਰੇ ਜ਼ੋਰ ਦੀ ਚੰਘਾੜ ਮਾਰੀ ਤੇ ਫਿਰ ਝੁੰਡ ਦੀਆਂ ਚੰਘਾੜਾਂ ਨਾਲ ਪੂਰਾ ਜੰਗਲ ਗੂੰਜ ਉੱਠਿਆ। ਹਾਥੀਆਂ ਦੀਆਂ ਚੰਘਾੜਾਂ ਦੂਰ ਜੰਗਲ ਵਿੱਚ ਇੱਕ ਹੋਰ ਹਾਥੀ ਨੇ ਵੀ ਸੁਣੀਆਂ। ਉਹਨੇ ਸਿਰ ਉੱਪਰ ਚੁੱਕ ਕੇ ਹਨੇਰੇ ਵੱਲ ਵੇਖਿਆ ਤੇ ਫਿਰ ਆਵਾਜ਼ਾਂ ਦੀ ਸੇਧ ਵੱਲ ਦੌੜ ਪਿਆ। ਧੰਨਵਾਦ।